ਹਾਂਜੀ, ਕਿੱਦਾਂ ਦੋਸਤੋ? ਹੋਰ ਠੀਕ ਹੋ ਸਾਰੇ? ਵਲੌਗ ਦੀ ਸ਼ੁਰੂਆਤ ਰਾਹ 'ਚ ਕਰ ਲਈ, ਕਿਉਂਕਿ ਅੱਜ ਰਾਹ 'ਚ ਥੋੜੇ ਮਤਲਬ ਅਸੀਂ ਵਧੀਆ ਬਣ ਗਿਆ, ਲੇਟ ਹੋ ਗਏ ਅਸੀਂ। ਝੁੱਡੂ ਬਰੋ ਅੱਗੇ ਆ ਰਹੇ ਨੇਗੇ, ਰੇਸ ਲੱਗ ਰਹੀ ਹੈ ਚੁੱਪਣਾ ਭਜਾਲਾ ਓਏ, ਲੇਟ ਹੋ ਗਏ।
ਭੈਣ ਦੀ ਰੋਡ ਤੇ ਭਜਾਈ ਓਏ।
ਰੋਡ ਤੇ ਦੇਖ ਲੈ ਝੱਟ ਤੇਰੇ ਨਾਲ। ਇਹ ਜੀ ਸਟਾਰ ਬਣਦਾ ਪਲਟੀਨਾ ਲੈ ਕੇ, ਸਾਡੇ ਥੱਲੇ ਵੀ ਸਪਲੈਂਡਰ ਹੈ। ਰੇਸ ਲਾਉਣੀ ਆ ਤੈਂ?
ਆ ਗੱਲ ਲਾਉਣੀ ਆ।
ਲਾਉਣੀ ਆ ਰੇਸ ਪਾਰਟੀ ਨਾਲ। ਰੋਡ ਤੇ ਦੇਖਾਂਗੇ। ਭੈਣ ਦਾ ਮੰਗ ਵੀ ਆਈ ਬਾਤ ਬੰਨ ਕੇ ਸਟਾਰ ਬਣਦੇ ਤੁਸੀਂ। ਨਾਈਕੀ ਵਾਲੇ ਬੂਟ ਨੇ ਪੂਰੇ ਰੋਰੇ ਫੁੱਲ ਧੱਕ ਪਾਉਂਦੇ ਨੇ ਕਾਲਜ ਦੇ, ਪਰ ਜਾਣਦਾ ਨਹੀਂ ਇਹਨਾਂ ਨੂੰ ਕੋਈ। ਤੇਰੀ ਕੁੜੀ ਤੇਰੇ ਕੁੜੀ ਕਹਿੰਦੀ ਤੂੰ ਕੌਣ ਪੁੱਤ? ਫਿਰ ਮੂੰਹ ਮੈਂ ਤੋਂ ਕੇ ਦਿਖਾਉਂਦਾ ਮੰਮੀ ਜੀ ਮੈਂ ਹੀ ਆਗਾ।
ਹਾਂ, ਜਾਣਦੇ ਨੂੰ ਬਸ ਸਾਡੀ ਕਹਿਣਾ ਠੀਕ ਹੈ ਜਾਣ।
ਇਹਨਾਂ ਤੁਸੀਂ ਜਾਣਦੀ ਹੋ ਜੀ। ਕਹਿੰਦੇ ਆਪਣੇ ਗੁਰਜੀਤ ਮੁੰਡਾ ਬੈਠਾ Dullat vlogger ਦੇ ਨਿਰਮਾਤਾ ਨਿਰਦੇਸ਼ਕ, ਸਾਰਾ ਕੁਝ ਇਹੀ ਨੇ, ਪਰ ਥੋੜੇ ਜਿਹੇ ਐ ਤੇ ਸਭ ਤੋਂ ਵੱਧ ਆ ਸਾਡਾ ਯਾਰ, ਸਾਡੀ ਸ਼ਾਨ ਟੁੱਟੂ ਮੇਰਾ ਯਾਰ। ਓਏ ਹਾਂ, ਜਾਣ ਮੂਰੇ ਗੱਡੀ ਆ, ਉੱਤੋਂ ਨੂੰ ਪਾ ਦੇ। ਹਵਾਈ ਗੇਅਰ ਲਾਤਾ, ਹਵਾਈ ਗੇਅਰ ਲਾ ਤੋਂ ਟਪਾ ਦੇ ਗੱਡੀ।
ਬਾਈ ਵੀਰ ਕੀ ਕਹਿੰਦੀ ਲਾ ਕੇ ਥੱਪੜੇ ਲਾਉਂਗੇ।
ਸਾਪੜੇ ਵੀ ਲਾਉਣਗੇ, ਆਪਣੇ ਲਾਉਣਗੇ। ਮੈਂ ਤੇਰੇ ਝੁੱਡੂ ਘੱਟ ਨਾ ਮੇਰੇ ਵੀਰਿਓ, ਫੇਰ ਹੱਥ ਕਾ ਵਿੱਚ ਆਈ ਜਾਂਦਾ ਝੁੱਡੂ ਘੱਟ। ਕਹਿੰਦੇ ਕੈਮਰੇ ਦੀ ਸੈਟਿੰਗ ਨਹੀਂ ਆ ਰਹੀ ਹੈਗੀ ਉਹਦੇ ਮੋਟਰਸਾਈਕਲ ਦੇ। ਉਹਨਾਂ ਕਹਿੰਦੇ ਬੰਦੇ ਕਾਲਜ ਜਾਣ ਨੂੰ ਤਿਆਰ ਨੇ। ਨੌ ਤੀਹ ਦੀ ਐਂਟਰੀ ਹੁੰਦੀ ਹੈ ਨਾ ਓਏ, ਨੌ ਤੀਹ ਦੀ ਐਂਟਰੀ ਹੁੰਦੀ ਆ, ਨੌ ਇਕਤਾਲੀ ਹੋ ਗਏ ਆ। ਸੋਹਣਾ ਮੁੰਡਾ ਮੈਂ ਹੀ ਆ, ਟੈਨਸ਼ਨ ਨਾ ਲਓ ਤੁਸੀਂ। ਰੋਡ ਤੇ ਚੜ ਹੁਣ ਪਵਾਂਗੇ ਹਵਾਈ ਗੇਅਰ ਆਇਆ ਓਏ। ਹੁਣ ਦੇਖਦਾ ਝੱਟ ਜੇ ਇੱਧਰ ਸਪਲੈਂਡਰ ਆ ਚੱਕ। ਫਿਰ ਮੇਰੇ ਵੀਰੋ ਮੁੰਡਾ ਜ਼ੋਰ ਲੱਗਿਆ ਹੋਇਆ। ਝੁੱਡੂ ਨੇ ਕਹਿੰਦੇ ਕੱਟਤਾ, ਕਹਿੰਦਾ ਬੇਇੱਜ਼ਤੀ ਕਰਾ ਦੀ ਜਿਉਂਦਿਆਂ, ਬੇਇੱਜ਼ਤੀ ਹੋ ਗਈ ਬੇਇੱਜ਼ਤੀ।
ਤੇਰੀ ਮਾਂ ਦੀ ਗੱਲ
ਸਵੇਰੇ ਸਵੇਰੇ ਕਾਲਜ ਤੋਂ ਜਾਣ ਤੋਂ ਪਹਿਲੇ ਕੱਚੀ ਕਰਾਤੀ। ਝੁੱਡੂ ਕਹਿੰਦੇ ਫੁੱਲ ਫੀਲ ਚ ਕਹਿੰਦੇ ਅੱਗੇ ਲੱਗ ਗਿਆ। ਝੁੱਡੂ ਦੇ ਚੱਲਦੇ ਪਾਰਟੀ ਦਵਾਂਗੇ ਆਪਾਂ। ਬੈਠੇ ਵੀ ਜਮਾਂਗੇ ਫਿਰ। ਉਹ ਕੱਲਾ ਬੈਠਾ, ਉਹ ਅੱਗ ਲਾ ਭੈਣ ਚੋ। ਅੱਸੀ ਤੋਂ ਵੱਧ ਨਹੀਂ ਜਾਂਦਾ, ਅੱਸੀ ਤੋਂ ਵੱਧ ਭੱਜਦੇ ਉਹ ਅੱਸੀ ਤੋਂ ਵੱਧ ਨਹੀਂ ਜਾਂਦਾ ਹੈਗਾ। ਅੱਸੀ ਤੋਂ ਵੱਧ ਭੱਜਦਾ ਕੱਟ ਦਾਂਗੇ।
ਇਹਦਾ ਸੌ ਤੇ ਜਾਂਦਾ, ਸੌ ਤੇ ਜਾਂਦਾ ਤਾਂ ਮੈਨੂੰ ਲੱਗਦਾ।
ਕਿਵੇਂ ਸੌ ਦੇ ਝੁੱਡੂ ਦਾ ਭੈਣ ਤੇਰਾ ਹੋ ਜਾਂਦਾ। ਬਾਬੇ ਨੂੰ ਮੱਥਾ ਟੇਕਦੇ ਉਹ ਆਉਂਦਾ, ਕਹਿੰਦੇ ਝੁੱਡੂ ਦੇ ਲਵੇ ਲੱਗ ਗਏ ਹੈਗੇ। ਝੁੱਡੂ ਨੂੰ ਕੱਟਤਾ ਕੱਟਤਾ ਕੱਟਤਾ। ਹੁਣ ਫੇਰ ਐ ਨਹੀਂ ਕਰਦੇ ਹੁੰਦੇ, ਕੱਟ ਆ ਜਾਣ ਤੈਨੂੰ। ਬਾਜ ਆਪਣੀ ਯਾਰ ਥੋੜੀ ਖਰਾਬ ਆ, ਕੋਕ ਪੀ ਜਾਂਦੇ ਤੇ ਬੈਠੇ ਬਾਜ ਬਿਠਾ ਦੇ। ਕਹਿੰਦੇ ਮੁੰਡਾ ਕਹਿੰਦਾ ਅੱਜ ਨਹੀਂ ਹਟਦਾ, ਕਹਿੰਦਾ ਸਾਰਿਆਂ ਨੂੰ ਜਿੰਨੇ ਹੈਗੇ ਨੇ ਕਹਿੰਦੇ ਸਾਰਿਆਂ ਨੂੰ ਕੱਟੂ, ਕਿਸੇ ਨੂੰ ਨੀ ਛੱਡਦਾ। ਕਾਲਜ ਦੇਖੋ ਐਂਟਰੀ ਦਿੰਦੇ ਨੇ ਨਾ ਦੇ ਦੇਣਗੇ ਐਂਟਰੀ ਹੋਏ। ਮੈਂ ਤਾਂ ਯਾਰ ਅੱਜ ਨਵਾਂ ਰਜਿਸਟਰ ਵੀ ਲਿਆ ਸੀਗਾ, ਮੈਂ ਪੜਾਂਗੇ ਉੱਥੇ, ਪਰ ਐਂਟਰੀ।
ਆ ਗਿਆ, ਆ ਗਿਆ ਕਹਿੰਦੇ ਛੋਟੂ ਆ ਗਿਆ, ਛਾ ਗਿਆ ਮੇਰੇ ਵੀਰੋ। ਨਾ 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 ਛੋਟੂ, ਛੋਟੂ ਨਾ, ਹੁਣ ਨਹੀਂ, ਹੁਣ ਨਹੀਂ, ਹੱਥ ਦੇਤਾ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ ਹੱਥ ਆਉਂਦੇ, ਹੁਣ ਤਾਂ ਲੰਘ ਕੇ ਪਤਾ ਹੁਣ ਕਿੱਥੇ ਛੁੱਟੂਆ, ਨਾਲੇ ਬੈਠੇ ਦੇਵਾਂਗੇ। ਕਹਿੰਦੇ ਮੇਰੇ ਵੀਰੋ ਕੱਟਦਾ ਛੋਟੂ, ਕਹਿੰਦਾ ਸਵੇਰੇ ਸਵੇਰੇ ਸਿਰਾ ਕਰਵਾਤਾ, ਸਟਾਰਟਿੰਗ ਕਰਤੀ ਬਲੌਗ ਦੀ। ਆ ਆ ਗਿਆ, ਆ ਗਿਆ, ਆ ਗਿਆ, ਆ ਗਿਆ ਛੋਟੂ ਆ ਗਿਆ। ਥੱਲੇ ਥੱਲੇ ਦੇ ਦਿਓ, ਵਧੀਆ ਬਲੌਗ ਬਣ ਜੂਗਾ। ਆ ਗੱਡੀ ਥੱਲੇ ਦੇ ਦੇ। ਓਏ ਖੜ ਜਾ, ਉਹ ਤੇਲ ਪਾਵਾਂਗੇ। ਮੈਂ ਤੇਰਾ ਤੂੰ ਰੋਜ਼ ਹੀ ਤੇਲ ਮੁਕਾ ਦਿੰਦਾ ਇਹਦਾ।
ਮੈਂ ਕਦੋਂ ਲੈ ਕੇ ਆਉਣਾ ਰੋਜ਼ ਨੂੰ?
ਹੋਰ ਕੌਣ ਲੈ ਕੇ ਆਉਂਦੇ ਨੂੰ?
ਅੰਦਰ ਅੰਦਰ ਲੈ ਕੇ ਜਾਣਾ।
ਹੈਂ, ਬਰੋ ਲੈ ਕੇ ਆਉਂਦੇ ਨੇ, ਬਿੱਗ ਬਰੋ।
ਹੋਰ
ਉਹ ਰੋਜ਼ ਤੇਲ ਮੁਕਾ ਲੈਂਦੇ ਨੇ।
ਝੁੱਟ ਦੀ ਪੱਗ ਦੇਖੋ, ਝੁੱਟ ਤੇਰੀ ਪੱਗ ਦਾ ਰੰਗ ਦਿਖਾ ਬੱਤਾ। ਹੈਲੋ ਬੇਟੇ, ਆਹ ਸੋਹਣਾ ਬਹੁਤ ਆ ਰਿਹਾ ਕਿ ਨਹੀਂ ਟੁੱਟੂ?
ਹੋਰ
ਪੱਗ ਜਚਣ ਲੱਗ ਗਈ ਨਾ ਬਾਬੇ, ਪੱਗ ਬੰਨਿਆ ਕਰਾਂ ਹੁਣ ਆਪਾਂ। ਪੱਗ ਜਚਣ ਲੱਗ ਗਈ ਹੈਂ, ਸੋਹਣਾ ਲੱਗਦਾ ਬਸ ਠੀਕ ਆ, ਪੱਗ ਬੰਨਿਆ ਕਰਾਂ।
ਬੰਨ ਲਿਆ ਕਰ, ਸੋਹਣਾ ਲੱਗਦਾ ਹੈ, ਸੋਹਣਾ ਲੱਗਦਾ।
ਝੁੱਟ ਦੇਖ ਤਾਂ ਸੀ ਅੱਜ ਤੂੰ ਕਿੰਨਾ ਸੋਹਣਾ ਰਿਹਾ।
ਆ ਹੀ ਆ।
ਲੜਦੀ ਘੱਟ ਰਹੀ, ਜੇ ਲੜ ਪੂਰਾ ਆਇਆ ਤੇਰਾ ਫਿਰ ਜਮੀ ਗੱਲ ਬਣ ਗਈ ਤੀ।
ਹੂੰ ਤਾਂ ਮੈਂ ਤੇਰੇ ਨਾਲ ਕਰ ਰਿਹਾ।
ਉੱਥੇ ਬੈਠਾ ਆਪਾਂ ਤਾਂ ਉੱਥੇ ਨਾ ਕੰਟੀਨ ਤੇ ਖਾਵਾਂਗੇ ਬਸ।
ਉੱਥੇ
ਉਹ ਦਲਾਲ ਬੈਠਾ ਆਪਣਾ ਯਾਰ, ਦਲਾਲ ਨੂੰ ਮਿਲ ਕੇ ਆਈਏ।
ਸਮਰਾ ਕੈਂਤੀ ਨਾਲੇ ਹੋਊਗਾ, ਸਮਰਾ ਆਇਆ ਨੀ।
ਭੈਣ ਚੋ ਫੋਨ ਨਹੀਂ ਚੱਕਿਆ ਸਾਲੇ ਨੇ। ਤੇਰੇ ਸਿਰ ਤੇ ਫੇਮਸ ਹੋਣਾ ਮੈਂ। ਹੈਲੋ, ਤੇਰੇ ਸਿਰ ਤੇ ਫੇਮ ਲੈਣਾ ਮੈਂ। ਤੈਨੂੰ ਫੁੱਲ ਦਿਖਾ ਰਿਹਾ ਬਾਬੇ, ਸੋਹਣਾ ਬਹੁਤ ਆ ਰਿਹਾ ਅੱਜ, ਸੌਣ ਲੱਗੇ ਲੈ ਯਕੀਨ ਨਹੀਂ ਤੈਨੂੰ ਦਿਖਾ ਦੇਣਾ। ਕਿਉਂ ਇਹਦਾ ਦੇਖੀ ਤੂੰ ਬਣਦਾ ਕੀ ਹੈ। ਹੋਰ ਬਾਬੇ ਸੁੱਤਾ ਹੀ ਪਿਆ ਓਏ?
ਰਿਪੋਰਟਾਂ।
ਸੁੱਤਾ ਪਿਆ ਸੀ।
ਦੇ ਕੇ ਹਟਿਆ।
ਓਹੋ, ਇਹੋ ਜਿਹੇ ਕੰਮ ਨਾ ਕਰਿਆ ਕਰੋ ਯਾਰ। ਬਈ ਇਹਨਾਂ ਨੂੰ ਖੜਕਾ ਦਿਆ ਕਰਾਂ, ਨਾ ਕਰਿਆ ਕਰਾਂ, ਚਾਂਬਲ ਜਾਂਦੇ ਨੇ ਫਿਰ। ਨਹੀਂ ਪ੍ਰਿੰਸੀਪਲ ਕੋਲੇ ਲੈ ਜਾ ਇਹਨਾਂ ਨੂੰ, ਕਿ ਕੰਮ ਨਹੀਂ ਕਰਨ ਦਿੰਦੇ ਮੈਨੂੰ। ਹੋਰ ਤੁਸੀਂ ਉੱਠ ਨਹੀਂ ਸਕਦੇ ਸਾਲੇ, ਕੰਮ ਕਰ ਰਿਹਾ ਬੰਦਾ। ਇਹ ਵਿਹਲਿਆਂ ਖਾਣ ਵਾਲੇ ਨੇ, ਜਦੋਂ ਖੇਤਾਂ 'ਚ ਵੱਟਾਂ ਲਾਉਣੀਆਂ ਪੈਂਦੀਆਂ ਨੇ ਫਿਰ ਤਾਂ ਉੱਠਦੇ ਤੁਸੀਂ। ਇੱਧਰ ਪੁੱਛ ਕੇ ਦੇਖ, ਚੀਕ ਨਿਕਲ ਜਾਂਦੀ ਹੈ। ਤੜਕੀ ਖੇਤ ਲੈ ਕੇ ਜਾਂਦਾ ਲਾਣੇਦਾਰ, ਪਹਿਲਾਂ ਫੇਰ ਭੇਜਦਾ ਕਾਲਜ, ਫੇਰ ਦਿੰਦਾ ਤੇਲ ਨੂੰ ਪੈਸੇ ਕਿ ਨਹੀਂ ਜੀ? ਮਿਹਨਤ ਦਾ ਮਤਲਬ ਫਿਰ ਪਤਾ ਲੱਗਦਾ ਜੀ ਮਿਹਨਤ ਕਿਵੇਂ ਕਰਨੀ ਆ। ਆਹ ਬੇਲੀਆਂ ਖਾਣ ਵਾਲੇ ਨੂੰ ਕੀ ਪਤਾ। ਕਦੇ ਖੇਤ ਗਿਆ ਓਏ? ਹੂੰ ਗਿਆ ਤੂੰ ਖੇਤ।
ਘਰੇ ਖੇਤ ਚ ਘਰੇ ਖੇਤ ਚ
ਮੂੰਹ ਨਹੀਂ ਦੇਖਿਆ ਹੋਣਾ
ਐਂ ਪਤਾ ਤੈਨੂੰ ਡੰਗਰ ਤੁਹਾਡੇ ਤਾਂ ਉਹ ਦੁੱਧ ਕਿਹੜਾ ਦਿੰਦਾ?
ਮੱਝੇ ਦਊ
ਮੱਝੇ ਤੋਂ ਕਿਹੜੀ ਦਿੰਦੀ ਐ?
ਜਿਹੜੀ ਬਾਜੂ
ਮੱਝ ਹੋਊਗੀ, ਐ ਪਤਾ ਮੱਝਾਂ ਚੋਂ ਕਿਹੜੀ ਮੱਝ ਦਿੰਦੀ ਐ ਦੁੱਧ?
ਸਾਰੀ ਦਿੰਦੀ ਹੁੰਦੀਆਂ ਨੇ।
ਹੂੰ ਸਾਰੀ ਦਿੰਦੀ ਐ, ਇਹਨੂੰ ਕੀ ਪਤਾ ਹੈ। ਦੂਆ ਦੁੱਧ ਤਾਂ ਤੈਨੂੰ ਦੇ ਦਿੰਦਾ ਮੈਂ, ਟੈਨਸ਼ਨ ਕਿਉਂ ਲੈਨਾ, ਵਾਧੂ ਆ ਤਾਂ। ਨਹੀਂ ਜੁੱਟੂ ਬ్రో,
ਐਕਸਟਰਾ
ਜੁੱਟੂ ਕੈਮਰਾ ਉੱਤੇ ਹੀ ਰੱਖਣਾ ਕਿ ਦਲਾਲ ਦੀ ਡੈਸ਼ ਨਹੀਂ ਖੜੀ।
ਫੁੱਲ ਫਾਸਟ ਮਾਹੌਲ ਆ ਮੇਰੇ ਵੀਰੋ। ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਕਿਹਦੀ ਕਰਾਤੀ ਓਏ ਯਾਰ? ਮੈਂ- ਤੇਰੀ ਕਰਾਤੀ ਕਿ ਉਹਦੀ ਕਰਾਤੀ?
ਆ ਜਾ ਓਏ।
ਹਵਾ ਓਏ ਲਾ ਓਏ, ਐਕਟਰ ਸੰਗਦਾ ਓਏ, ਐਕਟਰ ਸੰਗਦਾ ਹੈ, ਕੁਛ ਨੀ ਹੁੰਦਾ। ਆ ਟੈਟੂ ਦਿਖਾ ਦੇ ਇਹਨੂੰ, ਕਿੱਧਰ ਹੈ? ਇੱਧਰ ਹੈ। ਕੀ ਲਿਖਿਆ ਹੋਇਆ ਇਹ? ਗੁਰੀ ਕੌਣ ਹੈ? ਗੁਰੀ ਸਰਪੰਚ ਤੈਨੂੰ
ਨਾ ਮੈਂ ਹੀ
ਆ ਕਰਤਾ ਕੰਮ ਉਹੀ ਡਰਤੀ ਆ।
ਆ ਕਰਤਾ ਬਲੌਗ ਸ਼ੁਰੂ ਇਹਨੇ।
ਆ ਕਰਤਾ ਬਲਾਉ ਸ਼ੁਰੂ ਭੈਣ ਦੇ ਯਾਰ ਮੂਹਰੋਂ ਆਇਆ।
ਕਿਆ ਉਹ ਅਬੂ ਵਾਲਾ ਅਬੂ ਵਾਲਾ ਅਬੂ ਵਾਲਾ ਹੋਇਆ ਆਪਾਂ ਕਹਿੰਦੇ ਆ ਰੱਜਾ ਫੁੱਲ ਗੋਲੀਆਂ ਅੱਖਾਂ ਨਹੀਂ ਦੇਣੀਆਂ।
ਕਿਹੜਾ ਬੋਲਾ? ਭੈਣ ਤੇਰੇ ਤਾਂ ਐਂ ਲਾ ਜਿਵੇਂ ਸੁੱਖਾ ਗਾਂਧੀ ਵਾਲਾ ਉਹ ਹੁੰਦਾ। ਆ ਆ ਉਹ ਲਾ ਹਾ ਹਾਂਜੀ ਗਿਆ ਦੋਸਤੋ, ਔਰ ਵਧੀਆ ਕਿਵੇਂ ਸਾਰੀ ਮੇਰੀ ਆਵਾਜ਼ ਬੈਠੀ ਹੈਗੀ ਕਿਉਂ?
ਹਾਂ ਹਾਂ ਯਾ ਬਾਜ ਬੈਠ ਗਈ ਬਈ, ਇਹਨੇ ਥੋੜਾ ਜਿਹਾ ਜ਼ਿਆਦੇ
ਇਹਨਾਂ ਦੇ ਮੈਂ ਥੋੜਾ ਜ਼ਿਆਦਾ ਦੁੱਧ ਪੀ ਲਿਆ ਨਾ, ਦੁੱਧ ਪੀ ਲੈਣਾ ਥੋੜਾ ਮੈਂ ਜ਼ਿਆਦਾ ਇਹਨਾਂ ਦੇ ਘਰੇ ਜਾ ਕੇ, ਤਾਂ ਕਰਕੇ ਮੈਟਰ ਹੋ ਗਿਆ ਥੋੜਾ ਜਿਹਾ।
ਇਹ ਜ਼ਿਆਦੇ ਭਕਾਈ ਕਰਦਾ ਨਾ ਜ਼ਿਆਦੇ, ਫਿਰ ਮੈਂ ਕੁਛ ਹੋਰ ਹੋਰ ਬੋਲੋ ਸਕਦੇ ਕਰੂੰ।
ਬੋਲਦੇ ਸੀ ਕਿ ਡਰਦੇ ਉਹ ਆ ਕੇ ਕਹਿੰਦਾ ਉਹ ਆ ਕਲਿੱਪ ਕੱਢਣਾ ਕੇ ਭੇਜੂ ਮੈਂ।
ਮੈਂ ਮੇਰੇ ਸਾਲੇ ਦੇ ਲੱਪੜ ਵੀ ਲਾਉਂ ਫਿਰ।
ਐਂ ਕਿ ਮੈਂ ਲੈਣ ਟਾਈਮ ਬਣ ਲਈ ਤੂੰ ਤੇ ਯਾਰ ਛੱਤੀ ਵਾਰ ਮੂੰਹ ਕੁੱਟਿਆ ਯਾਰ, ਝੜਦਾ ਕੀ ਆਏ ਫਿਜ਼ੀਕਲ ਡੈਮੇਜ ਕਰਦਾ ਇਹ।
ਬੰਨ ਲੈ, ਬੰਨ ਲੈ, ਆ ਜਾ।
ਐ ਨਹੀਂ ਬਈ ਕਰਨਾ ਹੈਗਾ, ਤੂੰ ਟਾਕ ਮੂੰਹ ਨਾਲ ਕਰ, ਮੂੰਹ ਨਾਲ ਟਾਕ ਕਰ।
ਮੂੰਹ ਨਾਲ ਡਾਕ ਨਹੀਂ ਹੁੰਦੀ, ਜੱਟ ਦੇ ਹੱਥ ਚੱਲਦੇ ਨੇ, ਜੱਟ ਦੇ ਤਾਂ ਇਕੱਲੇ ਹੱਥ ਚੱਲਦੇ ਨੇ।
ਹੱਥ ਚੱਲਦੇ ਫਿਰ ਸਹੀ ਜਗ੍ਹਾ ਤੇ ਚਲਾ ਦਿੰਦਾ ਤੇਰੇ।
ਆ ਕਹਿ ਰਿਹਾ ਬੰਟੀ
ਓਏ ਆ ਜਾ, ਪੁੱਛਦਾ ਲਈਏ ਕੀ ਕਹਾਣੀ ਹੈ। ਓ ਨਹੀਂ ਬਣਾ ਰਿਹਾ।
ਰੀਲ ਦੇ ਕਿੱਥੇ ਖੜਾ ਹੂੰ ਰੱਖੀ ਖੜਾ ਹੂੰ
ਤੇਰੀ ਭੈਣ ਦੀ ਡਾਂਗ ਮੈਂ ਫੁੱਦੂਆਂ ਓਏ।
ਗਾਲ ਕਰਦਾ ਓਏ।
ਫਿਰ ਤੂੰ ਭੈਣ ਦਾ ਉਹੀ ਖੜਿਆਉਣ ਲੱਗ ਰਿਹਾ ਬਿਨਾਂ ਗੱਲ ਤੋਂ, ਤੈਂ ਮੁੱਕੀਆਂ ਸਿੱਟੀਆਂ ਪਹਿਲਾਂ। ਆਹ ਦੇਖ ਲੈ ਵੀਡੀਓ,
ਨਾ
ਆਏ
ਆਓ ਦੇਖ
ਉਹ ਬੀੜ ਨਾ ਨਾ ਇਹ ਭਾਈਆਂ ਦਾ ਪਿਆਰ ਹੁੰਦਾ।
ਇਹ ਬਲੌਗ ਬਣ ਰਿਹਾ ਕੀ ਹੁੰਦਾ ਯਾਰ?
ਪਾਈਆਂ ਦਾ ਪਿਆਰ ਤੂੰ ਆਪਣੇ 'ਚ ਰੱਖ ਗੱਲ, ਫਿਰ ਤੂੰ ਗਹੀਂ
ਓਏ ਫੇਮ ਸੱਚੀ ਗੱਲ ਹੈ ਯਾਰ,
ਆਪਣੇ ਨਾਲ ਰੱਖ ਗੱਲ ਆ ਭਾਈ ਇਹ ਭਾਈ ਆਪਣਾ ਕਹਿ ਜਾਣ ਫੇ ਕਿੱਡੀ ਗੱਲ
ਇਹਨੂੰ ਇਹਨੂੰ ਕਹਾਂ ਮੈਂ ਬਾਈ ਫਿਰ
ਕਹਿ ਗਿਆ ਫਿਰ
ਬਣੀ
ਓਏ ਤੇਰੇ ਟੈਨਸ਼ਨ ਨਾ ਲੈ, ਤੇਰਾ ਸਭ ਘਟ ਜੂ, ਕੁਛ ਨਹੀਂ ਹੁੰਦਾ।
ਕੱਟ ਦਾਂਗੇ, ਟੈਨਸ਼ਨ ਕਿਉਂ ਲੈਣਾ ਮੈਂ
ਆ ਰਾਤ ਤੇਰੀ
ਤੇਰੀ ਨੇ ਕਿ ਮੇਰੀ ਨੇ?
ਆਪਦੀ ਦੇ ਓਏ, ਇਹ ਤਾਂ ਆਪਦੀ ਚ ਕਰੀ ਜਾਂਦਾ
ਤੇਰੀ ਨੇ ਵੱਡੀ ਆ ਤਾਂ ਆ ਦੇ ਆ ਦੇ ਕਿਉਂ ਦੇਖ ਦੇਖ
ਗਰਮ ਹੋ ਰਿਹਾ ਮੁੰਡਾ ਮੇਰੇ ਵੀਰੋ, ਕਹਿੰਦੇ ਸਮਾਨ ਜਾ
ਅੱਜ ਮੈਂ ਤੇਰਾ ਫਾਰਮ ਚ
ਗਰਮ ਕੀ ਚੱਲ
ਛੱਤੀ ਵਾਰ
ਹੈ।
ਰਿਹਾ ਫੁੱਲ, ਇਹ ਭੁੱਕੀ ਖਾਦੀ ਵੀ ਛੇ ਹਜ਼ਾਰ ਵਾਲੀ।
ਛੇ ਹਜ਼ਾਰ ਵਾਲੀ ਗੱਦੀ ਹੈ।
ਅਸੀਂ ਤਾਂ ਮੇਰੇ ਸਾਲੇ ਮੁੱਕੀਆਂ ਲਾ ਰਿਹਾ, ਕੀ ਕਾਇਮ ਕਰਿਆ, ਗਲਤੀ ਕਰ ਲਿਆ।
ਦੇਖ ਬੰਦਾ ਇਹ ਪੂਰਾ ਫੋਰਸ ਭਰ ਮੁੱਕੀ ਸੱਟ ਕੱਦੇ ਦੇ ਜਾ ਕੇ ਉਧਰ
ਕਾਹਨੂੰ ਸੁੱਟੋ ਥੱਪੜ ਪਵਾ ਲਿਆ ਕਿਸ ਤੋਂ
ਡੰਡ ਲਾ ਉਰੇ, ਡੰਡ ਲਾ, ਡੰਡ।
ਮੇਰੀ
ਡੰਡ ਕਿੱਥੇ ਲੱਗਣਗੇ, ਗਾਣ ਤਾਂ ਪਹਿਲੀ ਬਾਕੀ ਪਈ ਆ। ਟੱਡੂ ਆਈ ਮਾੜਾ ਜਿਹਾ ਇਹਨਾਂ ਗੱਲ ਕਰ ਮੜੀ ਜਾ ਕੇ ਯਾਰ
ਚੁੜੂ ਗੱਲ ਕਰ ਮੜੀ ਅੱਗੇ।
ਝੁੱਡ ਝੁੱਡੂ ਤਾਂ ਰਹਿ ਗਿਆ, ਝੁੱਡ ਨੂੰ ਘੜੀਸੋ ਮੜਾ।
ਚੱਲ ਰਿਹਾ ਓਏ, ਦੇਖੀ ਚੱਲ ਰਿਹਾ
ਔਰ
ਚੱਲ ਰਿਹਾ ਪੂਰਾ ਘੰਟਾ ਰਿਹਾ ਜਮੀ ਇੱਥੇ ਜਮੀ।
ਕਦੇ ਮੈਂ ਅੰਦਰ ਬੰਦ ਹੋਵੇ, ਅੰਦਰ ਖੇਡੀ ਨਾ ਸੈੱਟ ਬਣ ਰਹੀ ਹੈ। ਉਹ ਰੱਖ ਚਾਰ ਵਿਚਾਰ ਕਰ ਅਸੀਂ ਕੁਝ ਨਹੀਂ ਬੋਲਦੇ ਬਲੌਗ 'ਚ, ਅਸੀਂ ਕੱਟ ਦਾਂਗੇ ਇਹ ਕੁਝ ਬਲੌਗ 'ਚ।
ਬਾਕੀ ਫੁੱਲ ਲੈਣ ਕਾਇਮ। ਨਾ ਨਾ ਬਲੌਗ ਬਾ ਠੀਕ ਆ।
ਇਹਨੂੰ ਅਕਲ ਨਹੀਂ ਆਉਂਦੀ ਸਾਰੀ ਉਮਰ। ਜੇ ਥੱਪੜ
ਹੋਰ
ਹਾਂ, ਮੈਂ ਤਾਂ ਲੈਣੀ ਬਾ ਠੀਕ ਆ ਯਾਰ
ਮਾਰਨਾ ਹੀ ਗੱਲ ਤੇ ਖਿੱਚ ਕਰੋ
ਅਈਆਂ ਗੱਲ ਕਰ ਦਿੰਦੇ ਯਾਰ ਬਲੌਗ 'ਚ।
ਬਾਈ, ਠੀਕ ਆ ਯਾਰ, ਇਹੋ ਜਿਹੀ ਨਹੀਂ ਕਰਦੇ ਯਾਰ ਗੱਲ ਫਿਰ।
ਕੋਈ ਪੜ੍ਹਾਈ ਵਾਲੀ ਗੱਲ ਕਰ, ਕੋਈ ਬਾਬੇ ਦੀ ਗੱਲ ਕਰ ਯਾਰ।
ਅੱਗੇ ਤੋਂ ਨਾ ਕਰ ਯਾਰ ਤੂੰ ਤੂੰ
ਬਾ ਠੀਕ ਆ।
ਮਿਕਣੀ ਆ ਗਿਆ ਓਏ, ਲੈ ਭੱਜੋ।
ਤਕੜੀ ਗੱਲ ਕਰ, ਕਣੀ ਆ ਗਿਆ। ਰੁੱਤ ਬਦਲ ਗਈ, ਮੀਂਹ ਆ ਗਿਆ, ਠੰਡਾ ਮੌਸਮ ਹੋ ਗਿਆ, ਪਿਆਰ ਦਾ ਮੌਸਮ ਆ ਗਿਆ ਮੇਰੇ ਵੀਰੋ, ਪਿਆਰ ਕਰੋ, ਪਿਆਰ ਕਰੋ। ਪੱਪੀ ਦੇ
ਪਿਆਰ ਬੁੱਗੀ ਦੇ ਦਿੱਤਾ
ਆ ਗਈ ਲਿਕੜਿਆ ਬੱਲਾਂ ਚ ਨਿਕਲ ਗਿਆ ਵੀਰੇ ਕੁਛ
ਬੋਲਾਂ ਚ ਕੁਛ ਨਹੀਂ ਨਿਕਲਿਆ, ਬੋਲਾਂ ਚ ਤਾਂ ਅੰਦਰ ਆ ਸਮਾਨ।
ਅਗਲੇ ਪਤਾ ਪਾਉਣੀ ਅੜੀ ਬੋਲਣ ਵਾਲੀ ਹੈ।
ਇੱਧਰ ਆ ਜਾਓ।
ਬੱਲਾਂ ਨਹੀਂ ਫੇਮਸ ਕਰਦਾ ਇਕੱਲੇ ਇਕੱਲੇ ਬੰਦੇ ਨੂੰ ਆਪਾਂ।
ਝੁੱਡੂ ਨਹੀਂ ਲਗਾ, ਝੁੱਡੂ ਦਾ ਬੰਦਾ ਜ਼ਰਾ ਜਿਹੜਾ ਆ ਓਏ ਆ ਬਹੁਤ ਕਸੂਤੇ ਤਰੀਕੇ ਮੈंने ਥੁੱਕੇ ਮਾਰੇ ਦੀ।
ਕੀ ਹੋ ਗਿਆ, ਕੀ ਹੋ ਗਿਆ? ਜੋਨੀ ਦੇ ਡੱਬਾ ਓਏ।
ਓਏ ਉਰਾਂ ਆ ਜਾਓ ਬੱਚੋ।
ਹੈਲੋ, WhatsApp ਤੇ ਲਾ ਬਈ ਗੱਲ, WhatsApp ਤੇ।
ਗਹਿਣੀ ਉਹਦੀ ਕਰੇ ਵਟਸਐਪ ਤੇ ਲਾ ਕੋਲ ਉਹਦੇ
ਲਾਹੌਰ ਭੈਣ ਤੇਰੀ ਜ਼ਿੰਦਗੀ ਖਰਾਬ ਕਰਾਉਣੀ ਮਿਲਦੀ।
ਉਹਦੇ ਕਹਿੰਦੀ ਐਡੀ ਦਾੜੀ ਆ ਜੂਗੀ ਅੰਦਰ ਵਗ।
ਲਾਹੌਰ ਪੰਜ ਸਾਲ ਤੱਕ ਕੱਢਦੀ ਨਹੀਂ ਉਹ।
ਹਾਂ WhatsApp ਤੇ ਲੈ, WhatsApp ਤੇ ਟਵਾ।
ਲੈ ਠੀਕ ਹੈ ਭੈਣ, ਤੇਰੇ WhatsApp ਤੇ ਵਧੀਆ ਬਈ।
ਠੀਕ ਹੈ।
ਮੈਂ ਤਾਂ ਐਂ ਕਹਿਣਾ ਛੋਟਾ ਸਿਮ ਲੈ ਲਾ ਭੈਣ, ਹੈ ਜੀ ਉਹਦਾ ਇਹ।
ਕਿਹੜਾ ਉਧਰ ਉਹ
ਕਿਸ਼ਤੀਆਂ ਮੰਗਾ ਲਓ ਮੁੰਡੇ ਲੈ ਓਏ, ਸਾਡਾ ਸਾਡਾ ਕਾਲਾ ਮਗ ਉਧਰ।
ਕਾਗਜ਼ ਵਾਲੀਆਂ ਬਣਾ ਲਿਓ।
ਇੱਧਰ ਆ ਜਾਓ, ਇੱਧਰ ਹੋ ਜਾਓ ਮੜਾ, ਕੁੜੀਆਂ ਨੂੰ ਖੜ ਜਾ।
ਬਿੱਲਾ ਕਹਿੰਦਾ ਕਲਮੀ ਓਏ।
ਇਧਰੋਂ ਆ ਜੁੱਟੀ ਯਾਰ, ਖੜ ਜਾਂਦੇ ਕੁੜੀ ਨੂੰ।
ਉਹਦਾ ਹੱਥ ਮੈਂ ਹਿਸਾਬ ਨਾਲ ਉਹਦਾ ਕੰਮ ਧੰਦੇ ਚ
ਖੜ ਜਾ ਯਾਰ।
ਵਾਹ, ਫੜੀ ਮਾੜਾ ਇੱਕ ਮਿੰਟ।
ਹਫਤੇ ਬਾਅਦ ਇਹਦੀ ਤਾਂ ਹੀ ਮਾਂ ਸੁਧਰੀ ਹੈ।
ਤੈਂ ਠੀਕ।
ਹਾਂ, ਆਓ ਦੇ ਕਿਵੇਂ ਜਾਂਦੇ ਨੇ ਖਿੱਚ। ਅਭੀ ਵੀ ਬਹੁਤ ਆਕੜ ਲਾਉਂਦਾ ਨੇ ਚਪੇੜੇ ਲਾਉਣ।
ਚਲੋ
ਚੱਲ ਜੀ, ਪਹਿਲਾਂ ਥੱਪੜ ਮਾਰੇਗਾ
ਗੱਲ ਤਾਂ ਤੂੰ ਕਰ ਰਿਹਾ ਪਹਿਲਾਂ ਤੁਸੀਂ, ਮੈਂ ਥੱਪੜ ਮਾਰਾਂ ਨਾ, ਮੈਂ ਥੱਪੜ ਮਾਰਾਂ ਤੁਸੀਂ ਉਧਰ ਨੂੰ ਹੋ ਲਓਗੇ ਯਾਰ, ਇਹਦਾ
ਯਾਰ? ਨਹੀਂ ਕਹਿੰਦਾ ਥੱਪੜ ਦਾ ਤੂੰ ਮਾਰੇਗਾ ਪਹਿਲਾਂ। ਕੋਈ ਨਾ ਫਿਰ ਪੁੱਤ ਲੜਾਈ ਨਹੀਂ ਕਰੀ ਹੁਣ ਤੂੰ ਮਾਰ ਥੱਪੜ ਕਹਿੰਦਾ ਪਹਿਲਾਂ ਮੈਂ ਮਾਰੂੰਗਾ ਨਾ, ਦੋ ਲੱਗ ਜੇ ਨਾਲ ਲੱਗਾਂਗੇ ਬਸ ਲੱਗੇ ਆ।
ਭੈਣ ਤੇਰਾ ਕੀੜੀ ਮਰੀ ਹੈ ਨਾ ਕਦੇ।
ਆ ਦੇਖ ਲੈ ਆ ਬੰਦਾ।
ਜਾਂ ਕਰਤੀ ਗੱਲ ਹੋਈ ਜਮੀ ਠੀਕ ਹੈ।
ਇਹ ਇਹ ਜਿਹੜਾ ਨਾ ਨਾ ਇਹ ਉਹ ਬੰਦਾ ਜਿਹੜਾ ਕੱਪ ਇੰਡੀਆ ਦੇ ਚਾਰ ਵਾਰ ਮੱਥਾ ਟੇਕ ਦਿੰਦਾ। ਹੋਰ
ਤੂੰ ਹੀ ਕਰੀ ਜਾਂਦਾ ਇਹ ਅੱਗਾ ਨਹੀਂ ਬਸ ਮੂੰਹ ਦਾ ਕੰਮ ਖਰਾਬ ਕਰ
ਫੋਨ ਲਾ ਰਿਹਾ ਲੱਗਿਆ ਨਹੀਂ। ਇਹਦਾ ਮੂੰਹ ਦੇਖ ਲੈ, ਫੋਨ ਕੱਟ ਗਿਆ ਭੈਣ ਦਾ।
ਮੌਸਮ ਰੋਮਾਂਟਿਕ ਹੋਊਗਾ ਪੂਰਾ।
ਬੋਲਦਾ ਦੇਖ ਲੈ ਭੈਣ ਛੋ ਦੇ ਕੜੇ ਕੜੇ ਨਾਲ ਕੁੜੀ ਨੂੰ ਵੀ ਖਾ ਜੇ ਇਹਦਾ ਬੁੱਲ ਕੇ ਐ ਪਾਊ, ਉਰੇ ਤੱਕ ਪਾਊ।
ਬੱਲੇ ਵਾਲੇ ਤੇਰੇ ਨੱਕ ਜਿਹਾ ਲਈ ਜੂਗਾ ਚੰਦਰ ਦੂਸਰੀ ਭੈਣ ਦਾ ਯਾਰ।
ਹਾਂ ਦੇਖ ਭੈਣ ਚੋਦਾ ਐਡਾ ਜਵਾੜਾ ਹੈ, ਐਡਾ ਬੁੱਲ ਹੋਊਗਾ ਯਾਰ, ਫੁੱਲ ਐਡਾ ਬੁੱਲ ਹੋਏਗਾ
ਇਹਦਾ
ਆਏ ਆਏ
ਇਹਦਾ ਮੂੰਹ ਖੋਲਦਾ, ਐਡਾ ਮੂੰਹ
ਬਾਹਰਲਾ ਅੰਦਰ ਐਡੇ ਵੱਡਾ ਰਹੂਗਾ।
ਆਏ ਜਾਓ, ਆਏ ਜਾਓ, ਉਰੇ ਤੱਕ, ਉਰੇ ਤੱਕ ਮਾਰ।
ਖੋਲਦਾ ਖਾ ਜਾਏਗਾ ਨਾ ਉਹ ਕੁੜੀ ਨੂੰ ਤਾਂ।
ਮੈਂ ਕਹਿੰਦਾ ਬੱਕਰੇ ਲੁੱਟਾ ਲੂੰ ਮੈਂ ਤਾਂ।
ਹਾਂ
ਹਾਂ
ਇਹਨੂੰ ਬਸ ਇਦਾਂ ਹੀ ਤਾਂ ਵੱਧਦੀ ਨਹੀਂ ਕੋਈ।
ਤੈਂ ਤੇ ਨਾ ਬਾਤ ਨਹੀਂ ਬੁੱਲੇ ਬਹੁਤ ਡਬਲ ਨੇ
ਤਾਂ ਇਹਦਾ ਫਸਦੀ ਨੀ ਭੈਣ ਚੋਦ ਦੀ ਕੋਈ।
ਤਾਂ ਇਹਦਾ ਵੱਸਦੀ ਨੀ ਭੈਣ ਦਾ।
ਨਾ, ਇਹਦਾ ਗਲਾ ਹੁੰਦਾ ਕੈਪਸੂਲਾਂ ਕਰਕੇ
ਮੈਂ ਕਹਿੰਦਾ ਅਗਲਾ ਦਿਨ ਮਾਂ ਜੇ ਮੈਂ ਰਾਜ ਦਾ ਕਹਿੰਦਾ ਮੇਰੇ ਨਾਲ ਕੋਈ ਫਸਦੀ ਨਹੀਂ।
ਨਾ ਖਾਇਆ ਬੰਦ ਜੀ ਲਾ ਕੇ ਆਇਆ ਕਰ, ਬੁਰਾ ਲੱਗਦਾ।
ਨਾ ਸੋਫੀ ਨੂੰ ਗਾ- ਸੋਫੀ ਸੱਟ ਦੀ ਭੈਣ ਰੋ।
ਘਟਾਊਂ ਵਾਲ ਤਾਂ ਮੈਂ
ਅੱਜ ਕਿਹੜੇ ਬਾਅਦ ਨਹੀਂ ਲੱਗਦੇ, ਮੈਂ ਕਿਹੜੇ ਬਣਾਉਣਾ ਤੇਰੇ ਬਾਲ ਦੱਸ।
ਬਾੜੀ ਘਰੇ ਕਹਿ ਦਾਂਗੇ ਮਾਰੂ
ਉਹ ਪੈਂਦਰ ਕਿਉਂ ਸਰਦਾਰੀ ਲਾਉਣ ਉਹਦੀ?
ਉਹ ਖੜ ਜਾ, ਉਹ ਖੜ ਜਾ।
ਉਹ ਮੈਨੂੰ ਵੀ ਓਏ ਲਹਾਈ ਨਾ ਬੁਰਾ ਲੱਗੇਗਾ ਭੈਂਦਰਾ, ਪਹਿਲੀ ਲਾਸ ਵੱਜਿਆ ਤੇਰੇ ਨਾਲ।
ਇਹਦੇ ਮੱਥਾ ਵਾਲਾ ਕਿੰਨਾ ਨੇ ਲੱਗਦਾ? ਮੱਥੇ ਦੇ ਵਾਲ ਕਿੰਨੇ ਨੇ ਇਹਦਾ?
ਹੈਂ?
ਮੱਥਾ ਪਤਾ ਕਿੱਥੇ ਹੈ? ਇੱਥੇ ਹੈ।
ਤੁਹਾਡੀ
ਹਾਂ ਉਰੇ
ਹਾਂ
ਭੈਣ ਨੂੰ ਫਿਰ ਵਾਲ ਕਾਹਤੋਂ ਕਟਾਵੇਂ ਆ?
ਚਮਚਾ ਹੈ, ਚਮਚੇ ਐਡਾ।
ਸੈਂਟਰ ਜਾ ਵਿਚਾਲੇ ਜਾਂਦੇ ਆ ਬਣਾਊ ਇੱਕ।
ਹਾਂ ਜਮੇ ਵਿਚਾਲੇ ਵੀ ਨਹੀਂ, ਮੂਰੇ ਆ ਮੜਾ ਜਾ ਤਾਂ
ਹਾਂ,
ਪਿੱਛੇ ਡਾਲੇ ਤੋਂ ਪਿੱਛੇ ਹੈ।
ਬਾਲਾ ਪਿੱਛੇ ਵਗ ਗਿਆ ਤੂੰ ਡਾਲੇ ਤੇ ਵਗ ਗਿਆ।
Okay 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 okay.
ਹੂੰ ਕੀ
ਢਿੱਡ ਵੀ ਗੋਲ ਹੋ ਰਿਹਾ ਨਾ ਭਾਵੇਂ ਹੁਣ ਤਾਂ
ਝੂਟੂ ਜੇ ਸੈੱਟ ਹੋ ਰਿਹਾ ਬਣਾ ਓਏ, ਸਾਫ ਕਰ ਲਿਆ।
ਦੇਖ ਲਾ ਰੱਜ ਕੇ ਉਹਨਾਂ ਨੂੰ ਖਵਾਈ ਜਾਂਦੀ
ਆ ਕੀ ਕਰੀ ਜਾਣਾ ਕਿ ਨੀ ਰੱਜ ਕੇ
ਪੈਂਦਾ ਰੱਜਣ ਵਾਲਾ ਕੀ ਆ, ਮੇਰੇ ਸਾਫ ਕਰ ਰਿਹਾ ਬੈਠਾ ਹੈ
ਹੋਰ ਪੁੱਛ ਤੂੰ।
ਇਹਦੇ ਉੱਤੇ ਬੈਠੇ ਹੁਣ।
ਨਾ।
ਹਾਰੀ ਸੰਗਤ ਤੇ ਰਲ ਕੇ ਵੇਖ ਕਿਤੇ ਚਿੱਟੇ ਚਿੱਟੇ ਵਿਸ।
ਲੈ ਇੱਥੇ ਜਾਏ ਸਵਾਦ
ਬੱਬੀ ਫੋਨ ਲਾਓ, ਹੁਣ ਗਾਣਾ ਸੁਣਾ ਮਾੜਾ।
ਉਹ ਗੱਲ ਬਾਤ ਹੋਈ
ਹੁਣ, ਇੱਥੇ ਟਿਕ ਗਈ ਤੇਰੀ ਵਧੀਆ।
ਹਾਂ
ਫੁੱਲ ਜਮੀ ਸਹੀ ਹੈ।
ਲੰਨ ਵੜ ਗਿਆ ਉਹਦੇ ਉੱਤੇ।
ਆ ਵੀ ਮਗਰੇ ਬੈਠੂ ਹੁਣ, ਇਹ ਕੀ ਘੱਟ ਹੈ?
ਦੇਖੋ ਸਾਹਿਬ ਦੀ ਰੀਸ ਕਰ ਰਹਾ ਭਾਈ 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 ਜੀ ਕੋਈ ਦਿੱਕਤ ਨਹੀਂ।
ਤੁਹਾਡੇ ਲਈ ਬੈਠੀ ਸਾਹਮਣੇ। ਥੋੜੀ ਚਾਹ ਥੋੜੀ ਜਿਹੀ ਮੱਠੀ ਲੈ
ਕੋ ਸਾਲ ਬੈਠੇ ਆ।
ਬਾੜੀ
ਆਹ ਵਾਸਤੇ
ਲੈ ਯਾਰ ਦੋ ਚਾय ਦੋ ਮਿੱਠੀ ਚਾय
ਦੋ ਚਾय ਕਰਾਏ ਤੇ ਆਂਟੀ।
ਦੋ ਚਾय ਬੋਲਦੀ।
ਬੋਲ ਲੈ ਕੇ
ਹਾਂ ਬੋਲਦੀ
ਤੇਰੀ ਜੇਬ ਤੇਰੀ ਜੇਬ
ਰਾਜਾ।
ਚੁੱਪ
ਦੋ ਦੋ ਹੈਗਾ ਪੰਜ ਦਾ।
ਮੀਠਾ ਦੇ ਜਾ।
ਤੇਰੀ ਜੇਬ ਚ ਪੰਜ ਰੁਪਏ ਕਿੰਨੇ?
ਹਾਂ,
ਪੰਜ ਰੁਪਏ ਤਾਂ ਲੈਂਦੀ ਨਹੀਂ, ਇਹ ਦਸ ਦਾ ਲਊ।
ਤੇਰੇ ਜੇਬ ਚ ਹੈਗੇ ਨੇ ਪੈਸੇ?
ਹਾਂ ਦੇ ਦੇ ਉਹਨੂੰ ਜਿਹੜੀ ਨੇ
ਕਿੱਥੋਂ ਕੱਢਦੀ ਮਾਂ ਚੋਦ
ਦਿਖਾ, ਕੱਢ ਕੇ ਦਿਖਾ,
ਚਾਹ ਕਰਾਈ ਸੀ
ਰੌਲਾ ਦੀ ਕਰ ਰਹੇ ਚੈੱਕ ਕਰਾ
ਕੱਢ ਕੇ ਦਿਖਾ, ਕੱਢ ਕੇ ਦਿਖਾ ਜਿਹੜੀ ਦਸ ਰੁਪਏ
ਭਈਏ ਨੂੰ, ਭਈਏ ਨੂੰ ਦੇ ਦੇ।
ਹਾਂ ਦਿਖਾ ਓਏ
ਦਿਖਾ ਬਈ।
ਉਹ ਲਾਉੜਾ ਲਾ ਕੱਢ ਲਾ ਓਏ।
ਹੈਂ।
ਓਏ ਬੋਲਣਾ ਤੇਰਾ ਬਾਰੀ ਵੀ ਨਿਕਲਦੀ ਨਹੀਂ
<laughs> ਓਏ ਉਹਦਾ ਜਲੂਸ ਕੱਢਤਾ ਵੀ, ਆਵਾਜ਼ ਨਿਕਲਣੋਂ ਹਟ ਗਈ।
ਉਹ ਚੱਲ ਵੜਨਾ।
ਓਏ ਹੋਰ ਸਾਰੇ ਗਾਇ ਤਾਂ ਮਾਂ ਚੋ।
ਕਾਰੋਬਾਰ ਉਹਦੇ ਉਹਨੇ ਤਾਂ ਗਲਤੇ ਖਾ ਲਿਆ ਇਹਨੂੰ ਮੈਂ ਇੰਦਰ ਇਸੇ ਦੀ
ਪਤਾ ਗਿੰਦੂ ਪੱਤਾ ਇੱਕ ਪੱਤਾ ਫੜ ਲੈ, ਦੋਏ ਖਾ ਲੈ ਪੱਤਾ
ਹਾਂ ਠੀਕ ਹੈ।
ਅੱਧਾ ਅੱਧਾ ਕਰਾਂਗੇ।
ਬਾਬਾ ਖਾਂਦਾ ਉਹਦੇ ਨਾਲੇ।
ਕਹਿੰਦਾ ਸਵੇਰੇ ਮੇਰੇ ਰੋਡ ਤੋਂ ਦੋ ਫੜ ਦੇ।
ਆਈ ਹੈ ਬਈ ਦੋ ਫੜ ਲੈ ਮੈਂ ਤਾਂ ਬੁੜੇ
ਹੋਰ ਉਹਦੇ ਨਾਲੇ ਖਾਂਦਾ ਏ।
ਹੈ ਚਰਨੀ ਫੜਦਾ
ਕਹਿੰਦਾ ਯਾਰ ਆ
ਖਾ ਲਾਂਗਾ ਮੈਂ, ਕਾਨੂੰ
ਭੈਣ ਚੋਲੂ ਨਸ਼ਾ
ਫਿਰ ਤੈਨੂੰ।
ਮੈਂ ਕਹਿੰਦਾ ਕਾਨੂੰ ਸਾਲਾ ਮੈਨੂੰ ਇੱਕ ਦਾ ਸਵਾਦ ਆਉਂਦਾ, ਹੋਰ ਮੈਂ ਇੱਕ ਹੀ ਖਾਦਾ।
ਕਰਤਾ ਯਾਰ। ਫੜਦਾ ਭੈਣ ਚੋਲੂ ਨਸ਼ਾ ਕਰਤਾ ਉਹ।
ਨਾ ਬੁੜੇ ਤੋਂ ਕਿਵੇਂ ਲੈ ਲੈਤਾ?
ਓਏ ਹੋਰ ਮੈਂ ਤੈਨੂੰ ਸਾਰੇ।
ਜੇ ਪੇਪਰ
ਹਾਂ, ਮੇਰਾ ਬਾਪ ਵੀ ਲਾਉਂਦਾ, ਮੇਰਾ ਬਾਪ।
ਸੈਂਟਰ ਚ ਸੈਂਟਰ ਚ ਹੁੰਦੀ ਹੈ, ਸੈਂਟਰ ਚ ਬਾਹਰੇ ਅੱਡੇ 'ਚ ਬੈਠੀ ਹੁੰਦੀ ਆ, ਚੱਲ ਰਹੀ ਹੁੰਦੀ ਆ।
ਸ਼ਾਰਟ ਮੈਂ ਬੈਠੇ ਨਹੀਂ ਹੈ।
ਪਤਾ ਕੀ ਨਾ ਬਾਈ ਹੁੰਦੀ ਆ, ਰੌਣ ਬਣਾਉਣੇ ਆ ਕੱਲਾ ਕੁੜਤੇ ਪਾ ਕੇ ਰੱਖ ਦੋ ਬੋਲਾ ਜਿਹਾ ਯਾਰ ਤੂੰ ਸਾਂਦਾ
ਹਾਂ,
ਇੱਧਰ ਤਾਂ ਕਰ ਲੈ ਨੂੰ, ਉਹ ਐਂ ਤਾਂ ਕਰ ਲੈ ਨੂੰ।
ਰੱਖਦਾ ਖੜਾ ਕਰਕੇ ਤੇਰਾ ਯਾਰ ਉਹ
ਐਂ ਹੈ ਤਾਂ ਦੇਖ ਰਿਹਾ ਸਭ ਕੁਝ।
ਦੇਖ ਰਿਹਾ ਉਹ
ਹਾਏ,
ਨਾ ਕਿਹੜੀ ਲੈਂਦੇ ਓਏ?
ਕਣੀਆਂ 'ਚ ਮੈਂ ਭਿੱਜ ਗਈ ਚੱਕ
ਨਾ ਨਾ
ਚੱਕ ਲੈ ਭੈਣ ਦਿਆ ਜਰਾ।
ਕਣੀਆਂ ਵਿੱਚ ਗਈ ਚੱਕ ਲਵਣ ਯਾਰ ਗਾਣਾ ਸੁਣਾ ਕੇ ਸੀ ਉਰੇ ਆਓ।
ਕਣੀਆਂ ਤਾਂ ਫਟ ਗਈਆਂ ਭੈਣ ਦੇ। ਰੱਬ ਹੀ ਮੁੜ ਗਿਆ ਤੁਹਾਡੀ ਗੱਲਾਂ
ਹਟ ਗਿਆ ਭੈਣ ਉਧਰ ਆ ਜੋ, ਗਰਮੀ ਚ ਕਾਹਨੂੰ ਖੜਾ।
ਉਧਰ ਗਰਮੀ ਕਿੱਥੇ ਆਪਾਂ ਹਟਦਾ ਲੱਗੀ ਲੱਗ ਗਿਆ
ਤਾਂ ਪੱਖਾ ਲਾ ਲਾ ਭੈਣ ਦੇ ਲੋੜ ਇੱਥੋਂ ਆ ਲੈ ਇੱਧਰ
ਓਏ ਹਟ ਗਿਆ ਮੀਂਹ।
ਆ ਨਹੀਂ ਬਿਲਕੁਲ
ਦੂਰੇ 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 ਦੂਰੇ
ਜਮੀ ਮੈਂ ਪੱਖਾ ਕਰ ਪਿਆ ਇਹ ਜਮੀ ਬੋਲ ਲੈਂਦਾ ਯਾਰ।
ਉਹੀ ਤਾਂ ਗੱਲ ਆ, ਗੱਭੇ ਨੂੰ ਅੱਗੇ ਕਰ ਥੋੜਾ ਅੱਗੇ ਗਾਲੀ ਚਲੇ ਬੈਠੇ
ਹੁਣ ਕਾਹਦੇ ਵਾਸਤੇ ਲੈਂਦਾ? ਕਾਹਦੇ ਵਾਸਤੇ ਲੈਂਦਾ? ਤੂੰ ਦੇ ਦਾਂਗੇ ਪੈਸੇ ਚਾਰ ਰੁਪਏ ਲੈ ਦੇ ਚਾਰ ਰੁਪਏ ਕੀ ਕੀ ਪੈਸੇ
ਤੇਰੇ ਭੈਣ ਨੂੰ
ਉਹਨਾਂ ਕਰਕੇ ਸਾੜ ਪੈਣ ਦਾ ਤੈਨੂੰ ਫੇਮਸ ਕਰਾਂ।
ਨਾ ਇਹ ਹੁੰਦਾ ਟ੍ਰੈਂਡ ਪੈਂਟ ਅਠਾਰਾਂ ਸੌ ਦੀ ਪੈਂਟ ਬਾਈ ਦੀ
ਆ ਚੱਕੂ ਓਏ,
ਕੜਾ ਵੀ ਦੇਖ ਭੈਣ ਚ
ਇਧਰੋਂ ਦੇਖਾ, ਇਧਰੋਂ ਜਾਣਨ ਖੜਾ ਨਹੀਂ ਉੱਪਰ ਇੱਕ ਕੀ ਹਾਂ, ਇੱਥੇ ਲੱਗਦਾ ਨਾ ਘੰਟਾ
ਤੇ ਤਰ੍ਹਾਂ ਦੇ ਹੱਥ ਦੇਖ।
ਚੱਕ।
ਬਸ ਉੱਪਰ ਆ ਜਾ।
ਇਹੀ ਵਾਰੀ ਆਣਾ ਦੀ ਵਾਰੀ ਹੁਣ ਇਹਦੀ ਵਾਰੀ, ਇਹ ਵੀ ਵਾਰੀ ਅਰੇ ਉਹ ਸੈਂਟਰ ਚ
ਇਹਦਾ ਬੋਲ
ਠੀਕ ਹੈ ਯਾ
ਆ ਸੁਣਾਓ ਗੱਲ ਬਾਤ।
ਇਹਦੀ ਮਾਂ ਚੋਤੀ ਇਹਦੇ ਨਾਮ ਸੁਖਾ ਕੇ ਅਸੀਂ ਗਾਣਾ
ਪ੍ਰਿੰਸੀਪਲ ਆ ਗਏ ਫਿਰ ਪ੍ਰਿੰਸੀਪਲ ਲਵੇ ਆਈਏ ਮੜਾ ਜਾ।
ਅਸਮਾਨ
ਆ ਓਏ ਆ ਭੱਗ ਗਿਆ ਓਏ, ਉਹ ਭੱਗ ਗਿਆ।
ਉਰੇ ਆ ਓਏ
ਪ੍ਰਿੰਸੀਪਲ ਲਵੇ ਜਾ ਕੇ ਆਉਣਾ ਓਏ।
ਕੀ ਦੇਂਗਾ ਨੂੰ
ਭੈਣ ਦੀ ਲੰਨ ਓਏ ਗਿੰਦੂ ਯਾ ਇਧਰ ਜਾ ਯਾਰ, ਇਹ ਤਾਂ ਆ ਜਾਏਗਾ ਨਹੀਂ ਫੁੱਦੂ ਆਏਗਾ ਤਾਂ ਆਏਗਾ।
ਓਏ ਆ ਤਾਂ ਗਿਆ ਉਹ ਪ੍ਰਿੰਸੀਪਲ ਲਵੇ ਜਾ ਕੇ ਸਾਲਿਆ।
ਜੇ ਬੰਦਾ ਯਾਰੀ ਆ
<laughs>
ਓਏ ਆ ਤਾਂ ਗਿਆ, ਓਏ ਆ ਤਾਂ ਗਿਆ ਹੋਰ ਹੁਣ।
ਉਰੇ ਬੈਠੇ ਨੇ
ਉਰੇ ਆ ਬੱਤਾ, ਹੈਲੋ, ਉਰੇ ਬੈਠ ਸਾਲੇ ਬੈਠੇ
ਹਾਂ ਵੇ ਲੈ
ਕੋਈ ਨਾ ਪਲਟਾ ਦੇ ਭੈਣ ਇਹ।
ਕੱਢ ਦੂ ਮੈਂ ਆ ਤੇਰੀ ਭੈਣ।
ਓਏ ਆ ਤਾਂ ਭੈਣ ਤੋਂ ਤਾਂ ਗਏ
ਜੇ ਤੇਰੇ ਬੁੱਲੇ ਬੁੱਲ ਪਾਲੇ ਨਾ ਕਿਸੇ ਨੇ
ਉਹ ਰੇਸ ਤੇ ਹੱਥ ਰੱਖਿਆ ਸੀਗਾ, ਡੇ ਜਾਂਦਾ ਹੈ।
ਰੇਸ ਤੇ ਹੱਥ ਰੱਖਿਆ ਦੀ
ਰੇਸ ਤੇ ਹੱਥ ਦੇ
ਰੇਸ ਤੇ ਹੱਥ ਟੇਕ ਗਿਆ।
ਜਾਂਦੇ ਦੀ ਗਿਣਤੀ ਆ
ਸਰ ਨਹੀਂ ਸੋਹਣਾ ਬਹੁਤ ਆ ਰਿਹਾ।
ਹੈ ਵੀ ਬਸ ਨਹੀਂ
ਤੇਰੀ ਤੇਰੀ ਆਈਡੀ ਪਾ ਦਾਂ ਉਹ ਚ ਕੈਪਸ਼ਨ
ਇਹ
ਬਾਈ ਪਾ ਦੇ।
ਚ,
ਬਾਂਦਰੀ ਹੋ ਜੇ ਬਾਈ ਜੇ
ਹਾਂ, ਗਰਮੀ ਬਹੁਤ ਨਾ, ਤਾਂ ਹੀ ਤਾਂ ਫਿਰ ਇੱਥੇ ਪਸੰਦ ਕਰਦੇ ਨੇ ਆਪਣੇ ਪਰਿਵਾਰ ਫੈਮਿਲੀ ਬਹੁਤ ਕਰਦੇ ਨੇ ਤਾਂ ਵਿਚਾਰੀ ਯਾਰ।
ਕੈਪਸ਼ਨ ਚ ਪਾਵਾਂ ਕੈਪਸ਼ਨ।
ਬਹੁਤ ਮਾੜੀ ਗੱਲ ਕਰਦਾ ਨਾ ਯਾਰ ਤੂੰ
ਜਦੋਂ ਮੈਂ ਤੇਰੀ ਫੋਟੋ ਪਾਈ ਗੱਲ ਮੇਰੇ ਨਾਲ ਬਾਹਰ ਹੀ ਬਾਹਰ ਜੋ ਕਰਦੀ ਬਾਹਰ
ਇਹਦੇ
ਵਾਹ ਠੀਕ ਹੈ ਬਈ।
ਯਾਰ
ਹੈ ਉਹ ਵੀ ਹੱਗਲ ਨਹੀਂ ਆਇਆ ਕਰਨਾ ਹੈ।
ਹਾਂ ਓਏ
ਅੱਗੇ ਵੱਧਦੇ ਹੈਗੇ। ਮੈਂ ਬਾਪੇ ਨੂੰ ਦੱਸੂ ਮੈਂ ਦਾਲ ਦੂਲ ਨਾ ਦੀ ਓਏ
ਕਦੇ ਚੰਗਾ ਠੀਕ ਹੈ।
ਚਾਲੂ ਬੰਦ ਕਰਾਂਗੇ ਇਹਨਾਂ ਦੇ ਭੈਣ ਦੇ ਨਾਲੇ।
ਦਾਲ ਉਹ ਅੱਧਾ ਲੱਡ ਮੈਂ ਬਾਪੇ ਨੂੰ ਫੋਨ ਲਾ ਦੂੰ ਅੱਜ।
ਚੰਗਾ ਕੂਲੇ ਪਕੜ ਦੇਗੀ ਤੂੰ।
ਹੁਣ ਦੇਖ ਬੱਲੂ ਓਏ, ਕਲਿੱਪ ਪਾਉਣੀ ਆ ਜਗਾ ਇਸ ਸਾਈਡ ਦੇ ਕਲਿੱਪ ਸੁੱਕੀ ਨਹੀਂ ਪਾਈ
ਬਸ ਕੱਲੀ ਠੀਕ ਆ, ਫਰ ਫਰ ਜੇ ਕਰ ਰਿਹਾ।
ਓਏ ਰਮਾਲ ਦੇ ਖੁੱਲੀ ਪਈ ਦੀ,
ਦੀ। ਉਹ ਪਰਾਂ ਚੱਲ। ਹੈਲੋ ਛੋਟੂ ਭਾਈ,
ਕਿੰਨੀ ਕੁ ਪਾਰਕਿਆਂ ਦੀ ਭੈਣ ਤੇਰਾ
ਖੁੱਲ ਰਹੀ ਦੀ ਗੋਲ
ਤੇ ਬਿਮਾਰੀ ਦੀ
ਉਹ ਭੈਣ ਚ
ਭੈਣ ਚੋ।
ਰਮਾਲ ਲਾਉਂਗਾ ਤੇਰੇ ਖੁੱਲੀ ਹੋਈ ਦੀ
ਤੋਂ ਪਾਣੀ ਪੀ ਲੈ, ਪਾਣੀ ਪੀ
ਓਏ ਹੋਰ
ਉਹਦੇ ਫੇਰ ਦੇਗਾ ਮੂੰਹ ਚ ਮਾੜਾ ਜਿਹਾ ਸ਼ੇਕ ਫੇਰ ਤੇ ਕੇ ਲੂਆ
ਲੈ ਤੂੰ। ਮੈਂ ਨਹੀਂ ਮੈਂ ਨਹੀਂ ਭਾਲਦਾ ਤੁਹਾਡੀ
ਸ਼ੇਖ ਤੇਰੇ ਫੇਰ ਦੀਏ ਤਦਾ ਫਰਿਆ ਲਿਆ ਸੀ ਆ ਜੀ ਮੇਰੇ।
ਮੇਰਾ ਮੂੰਹ ਸਾਫ ਆ ਓਏ।
ਆ ਤੂੰ ਤੂੰ
ਇਹਦੀ ਪੱਪੀ ਲੈ ਕੇ ਮਰਨਾ ਯਾਰ ਮੈਨੇ ਖਾਜੂ ਭੈਣ ਤੋਂ ਲੱਤਾਂ ਇਹਨੂੰ ਪੂਰਾ ਮੂੰਹ ਖੋਲੀ ਐ ਉਧਰ ਹੋਰ ਹੋ ਗਿਆ ਤੁਹਾਡੀ ਭੈਣ
ਜ਼ਹਿਰ ਹੋ ਜੂ ਭੈਣ ਦੇ ਅੱਜ।
ਤੇਰੀ ਪਾਨ
ਜਿਤਨੀ ਦੀਦੀ ਜ਼ੂਮ ਕਰ ਉਹ ਮਾਰਦੀ ਸਿੱਟੀ ਦੁਸ਼ਮਣ ਨੇ ਆਪਾਂ ਥੋੜੀ ਆ।
ਆ ਸੀ ਤੇਰੀ ਮੰਮੀ ਦੇ ਆਈਸਕ੍ਰੀਮ ਕਰਤਾ ਇਹਦੇ ਮਾਰਦਾ ਤੇਰੀ ਮੰਮੀ ਦੇ ਦੇਗਾ।
ਉਹ ਕਿੰਨੀਆਂ ਕੁ ਬਾਰਿਸ਼ਾਂ ਦੀ ਹੋਏ
ਕੀ ਹੋਇਆ?
ਇਹ ਕੱਢੀ ਜਾਂਦਾ ਹੁੰਦਾ।
ਥੋੜੀ ਮਾਰ। ਓਏ ਆਉਂਦਾ ਗੱਡੀਆਂ ਦਾ ਭੈਣ ਦੇ
ਓਏ ਦੋਏ ਦੀਆਂ।
ਪੈਂਦਰ ਦੋ ਰਿਸ। ਆਏ ਹਾਏ, ਗਰਾਊਂਡ ਸੁੰਨਾ ਹੋ ਗਿਆ ਬਾਬੇ, ਮੀਂਹ ਪੈ ਗਿਆ, ਸਾਰੇ ਜਣੇ ਭੱਜ ਚੁੱਕੇ ਨੇ।
ਗਰਾਊਂਡ ਤਾਂ ਭੈਣ ਸੁਣਨਾ ਪੈ ਗਿਆ।
ਐਡੀ ਗਲਾ ਫੈਲਣਾ ਕਰ ਰਿਹਾ ਮੁੰਡੇ।
ਹਾਂ ਉਹਦਾ।
ਲੈ ਉਹ ਲੈ ਹੋ ਜੂਗਾ ਆਪਦਾ। ਤੇਰਾ ਕੁਝ ਬਣਿਆ ਕਦੇ ਤੇਰਾ ਬਾਬੇ?
ਆਪੇ ਪੰਜ ਪੰਜ।
ਉਹ ਹੁਣ ਚੱਲੇ ਆਪਾਂ ਘਰੇ, ਕਾਲਜ ਦੀ ਵਧਾਈ ਹੈ ਹਨਾ ਓਏ। ਕੀ ਕਰ ਰਹੇ ਆ ਬਾਬੇ? ਸਾਡਾ ਐਡੀਟਰ ਹੈ ਪੂਰਾ ਤਕੜਾ ਚੋਟੀ ਦਾ, ਤੁਸੀਂ ਦੇਖ ਸਕਦੇ ਹੋ ਮਣੀ ਸਰੋ। ਆਈਡੀ ਬੋਲਦੇ ਓਏ, ਆਈਡੀ ਬੋਲਦੇ ਆਪਦੀ ਮਣੀ ਸਰੋ।
ਹੂੰ ਮਣੀ ਸਰੋ
ਜੇ ਕਿਸੇ ਨੂੰ ਪਸੰਦ ਹੈ ਤਾਂ ਆਈਡੀ ਤੇ ਕਰ ਸਕਦੇ ਹੋ ਆਪਣੀ, ਤੁਹਾਨੂੰ ਪਤਾ ਹੀ ਹੈ ਜੀਵਨ ਡੋਲਟ ਤਿੰਨ ਸੌ ਦੋ ਇੰਸਟਾ ਆਈਡੀ ਤੇ ਮੈਸੇਜ ਕਰ ਸਕਦੇ ਹੋ।
ਭੈਣ ਦੀ ਸਰੀ ਫਾਰਮੂਲਾ ਜਦੋਂ ਹੁਣ
ਤੇ ਹੁਣ ਚੱਲਦੇ ਆਪਾਂ ਬਾਰੇ ਬਾਰੇ ਦੇਖਦੇ ਹਾਂ ਮਾਹੌਲ।
ਪਰ ਉਹਨੂੰ ਉਹਦਾ ਕੰਮ ਕਰ।
ਲਓ ਜੀ ਬਾਬਿਓ, ਆਹ ਵੱਟਾਂ ਵੀ ਲਾਉਣੀਆਂ ਪੈਂਦੀਆਂ ਨੇ। ਆਹ ਦੇਖ ਲਓ, ਧੂੰਆਂ ਕੱਢਦਾ, ਜੀਰੀ ਲੱਗ ਰਹੀ ਆ। ਓਹ ਹੋ ਹੋ, ਕੱਲੇ ਨਜ਼ਾਰੇ ਨਹੀਂ, ਵੱਟ ਵੀ ਲਾਉਣੀ ਪੈਂਦੀ ਆ। ਉਹ ਬੈਠਾ ਲਾਣੇਦਾਰ ਦਾ ਟੋਰਨਾ, ਆ ਲਾ ਰਿਹਾ ਵੱਟ ਅਸੀਂ। ਲਓ ਜੀ ਬਾਬੇ, ਬਲੌਗ ਦੀ ਕਰਦੇ ਆ ਪੈਂਟਿੰਗ। ਮਿਲਦਾ ਤੁਹਾਨੂੰ ਅਗਲੇ ਬਲੌਗ 'ਚ। ਹੋ ਸਕਦਾ ਤਾਂ ਮੈਨੂੰ ਐਂ ਲੱਗਦਾ ਸਾਰਿਆਂ ਨੂੰ ਵਧੀਆ ਲੱਗਿਆ ਹੋਊ। ਜਿਹੜੇ ਭਰਾ ਨੂੰ ਨਹੀਂ ਵਧੀਆ ਲੱਗਿਆ ਕੋਈ ਨਹੀਂ ਵੀਰੇ, ਅਜੇ ਨਵੇਂ ਨਵੇਂ ਆ ਅਤੇ ਵਧੀਆ ਬਲੌਗ ਵੀ ਲੈ ਕੇ ਆਵਾਂਗੇ ਆਪਾਂ, ਸਾਰੇ ਬਲੌਗ ਪਾਉਣੇ ਆ। ਅਤੇ ਮੇਰਾ ਭਰਾ ਸਾਰੇ ਜਣੇ ਸਪੋਰਟ ਕਰਿਓ ਅਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਧੰਨਵਾਦ ਸਾਰਿਆਂ ਦਾ ਅਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਓਕੇ ਜੀ।